ਸਤਿ ਸ਼੍ਰੀ ਅਕਾਲ ਵੀਰ ਜੀ। ਰੁੱਖਾਂ ਦੇ ਰਖਵਾਲੇ ਟੀਮ ਅੱਜ ਆਈ ਹੈ ਬਠਿੰਡਾ ਦੇ ਹਰਬੰਸ ਨਗਰ ਤੇ ਦਰਖਤਾਂ ਦੇ ਹਾਲਾਤ ਦੇਖ ਲਓ ਕੀ ਨੇ, ਤੇ ਇਹਨਾਂ ਵੱਲੋਂ ਜਿਹੜੀ ਹੈ ਹੁਣ ਕਟਿੰਗ ਸ਼ੁਰੂ ਕਰ ਦਿੱਤੀ ਹੈ। ਪਹਿਲਾਂ ਮੈਂ ਤੁਹਾਨੂੰ ਦਰਖਤਾਂ ਦੇ ਹਾਲਾਤ ਦਿਖਾ ਦਿੰਦਾ, ਕਿਉਂਕਿ ਇਹ ਦਰਖਤ ਜਿਹੜੇ ਇਸ ਤਰ੍ਹਾਂ ਹੋ ਜਾਂਦੇ, ਮੁੜ ਕੇ ਉਸ ਤੋਂ ਬਾਅਦ ਇਹ ਚੱਲਣੋਂ ਹਟ ਜਾਂਦੇ ਆ। ਤੇ ਹੁਣ ਇਹਨਾਂ ਦੀ ਜਿਹੜੀ ਕਟਿੰਗ ਹੈ ਉਹ ਅੱਜ ਅਸੀਂ ਇਹਨਾਂ ਨੂੰ ਬੁਲਾਇਆ ਵੀਰਾਂ ਨੂੰ, ਤੇ ਉਸ ਤੋਂ ਬਾਅਦ ਹੁਣ ਇਹਨਾਂ ਦੀ ਜਿਹੜੀ ਹੈਗੀ ਹੈ ਕਟਿੰਗ ਹੈ ਉਹ ਹੋਵੇਗੀ, ਤੇ ਤੁਹਾਨੂੰ ਉਹ ਵੀ ਦਿਖਾਵਾਂਗੇ ਪਿੱਛੇ ਇਹਨਾਂ ਵੱਲੋਂ ਆਪਣੇ ਇਸਦੀ ਕਟਿੰਗ ਕੀਤੀ ਗਈ ਹੈ। ਦੇਖ ਲਓ ਤਸਵੀਰਾਂ ਦੇ ਵਿੱਚ ਜਿਹੜੇ ਨੇ ਇਹ ਰੁੱਖਾਂ ਦੇ ਰਖਵਾਲੇ ਦੀ ਟੀਮ ਅੱਜ ਬਠਿੰਡਾ ਦੇ ਹਰਬੰਸ ਨਗਰ ਵਿਖੇ ਆਈ ਹੈ, ਪਹੁੰਚੀ ਹੈ, ਤੇ ਇਹਨਾਂ ਵੱਲੋਂ ਦਰਖਤਾਂ ਦੀ ਜਿਹੜੀ ਹੈ ਕਟਿੰਗ ਜਿਹੜੀ ਉਹ ਕੀਤੀ ਗਈ ਹੈ। ਪਿਛਲੇ ਜਿਹੜੇ ਇਹ ਤੁਹਾਨੂੰ ਉਹ ਦਰਖਤ ਦਿਖਾਏ ਆ ਜਿਹੜੇ ਹਾਲਾਤ ਕੀ ਸੀ, ਤੇ ਹੁਣ ਪਿੱਛੇ ਜਿਹੜੇ ਨੇ ਉਹ ਦਿਖਾਉਣਾ ਤੁਹਾਨੂੰ ਵੀ ਜਿਹੜੇ ਉਹਨਾਂ ਨੇ ਕਟਿੰਗ ਕੀਤੀ ਹੈ, ਤੇ ਹੁਣ ਇਸ ਤਰ੍ਹਾਂ ਦੇ ਹੁਣ ਇਹ ਦਰਖਤ ਨੇ ਜਿਹੜੇ ਉਸ ਤੋਂ ਬਾਅਦ ਇਹ ਚੱਲਣਗੇ। ਹੁਣ ਇਹ ਵਧਣੇ ਸ਼ੁਰੂ ਹੋਏ ਨੇ, ਕਿਉਂਕਿ ਜਿਹੜੇ ਫਾਲਤੂ ਦੇ ਜਿਹੜੇ ਨਾਲ ਇਹਦੇ ਨਾਲ ਹੁੰਦੀਆਂ ਟਾਹਣੀਆਂ ਉਹ ਜ਼ਿਆਦਾ ਇਹਨਾਂ ਦਾ ਅਸਰ ਲੈਣ ਲੱਗ ਜਾਂਦੀਆਂ, ਤੇ ਹੁਣ ਜਿਹੜੀ ਇਹ ਮੇਨ ਮੁੱਢ ਨੂੰ ਜਿਹੜਾ ਅਸਰ ਇਹਦਾ ਉਹ ਜਾਵੇਗਾ। ਗੁਰਵਿੰਦਰ ਵੀਰ ਨੇ ਸਾਡੇ ਨਾਲ, ਗੁਰਵਿੰਦਰ ਸ਼ਰਮਾ ਜੀ। ਸ਼ਰਮਾ ਜੀ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਬਾਈ ਜੀ, ਜੇ ਦਰਖਤ ਲੱਗ ਜਾਂਦੇ ਆ, ਬਹੁਤ ਸੋਹਣੀ ਗੱਲ ਆ, ਲੱਗੇ ਹੋਏ ਆ ਦਰਖਤ, ਤੁਸੀਂ ਦੇਖ ਰਹੇ ਹੋ ਸੁਖਚੈਨ ਦੇ ਦਰਖਤ ਹੈ ਸਾਰੇ, ਪਰ ਇਹਨਾਂ ਦੀ ਕਟਿੰਗ ਨਹੀਂ ਹੋਈ ਟਾਈਮ ਨਾਲ, ਕਿਉਂਕਿ ਜਿਹੜਾ ਬਰਸਾਤਾਂ ਦਾ ਮੌਸਮ ਹੈ, ਸਾਉਣ ਦਾ ਮਹੀਨਾ, ਇਹਦੇ 'ਚ ਬਹੁਤ ਜ਼ਿਆਦਾ ਗਰੋਥ ਕਰਦੇ ਆ। ਉਹਦੇ ਕਰਕੇ ਜਿਹੜਾ ਹੈਗਾ ਬਿਲਕੁਲ ਐ ਝੁਰਮੁਟ ਹੋ ਗਿਆ, ਨਹੀਂ ਤਾਂ ਇਹ ਸਾਰੀਆਂ ਟਾਹਣੀਆਂ ਇੱਦਾਂ ਥੱਲੇ ਲੱਗ ਕੇ ਤੇ ਬਿਲਕੁਲ ਹੀ ਬੰਦ ਹੋ ਜਾਂਦਾ, ਸਟੱਕ ਹੋ ਜਾਂਦਾ। ਪਰ ਜਦੋਂ ਇਹਦੀ ਕਟਿੰਗ ਕਰ ਦਿਆਂਗੇ, ਇਹ ਪ੍ਰੋਪਰ ਮੁੱਢ ਬਣ ਕੇ ਇੱਕ ਦਰਖਤ ਦੇ ਰੂਪ 'ਚ ਤਾਹਾਂ ਉੱਤੇ ਜਾ ਕੇ ਛਤਰੀ ਬਣੂਗੀ। ਤਾਂ ਸੋ ਇਹਦੀ ਕਟਿੰਗ ਕਰ ਰਹੀ ਹੈ ਸਾਡੀ ਰਖਵਾਲੇ ਰੁੱਖਾਂ ਦੀ ਟੀਮ ਹੈ, ਜਿਹਦੇ 'ਚ ਨਰਿੰਦਰ ਗਾਂਧੀ ਹੈ ਤੇ ਸਾਡੇ ਅੰਕਲ ਜੀ ਨੇ ਵਕੀਲ ਸਾਹਿਬ ਉਹ ਹੈਗੇ ਆ, ਤੇ ਸਾਡੀ ਇੱਕ ਟੀਮ ਹੈ ਜਿਹੜੀ ਉਹ ਪਾਵਰ ਹਾਊਸ ਰੋਡ ਤੇ ਉੱਥੇ ਬੂਟਿਆਂ ਦੇ ਵਿੱਚੋਂ ਘਾਹ ਵਗੈਰਾ ਕੱਢਣਾ ਤੇ ਉਹਨਾਂ ਨੂੰ ਪਾਣੀ ਪਾਉਣ ਦਾ ਕੰਮ ਕਰਦੀ ਹੈ। ਤਾਂ ਅਸੀਂ ਰੋਜ਼ ਸਵੇਰੇ 6 ਵਜੇ ਦੇ ਕਰੀਬ ਨਿਕਲਦੇ ਹਾਂ ਤੇ ਜਿਹੜਾ ਕੋਈ ਦਰਖਤ ਲੱਗਦਾ ਵੀ ਇਹ ਟਰੀ ਗਾਰਡ ਦੇ ਵਿੱਚ ਫਸਿਆ ਹੈ, ਉਹਨੂੰ ਆਜ਼ਾਦ ਕਰਨਾ, ਕੋਈ ਕਾਂਟ ਛਾਂਟ ਕਰਨੀ ਹੈ, ਘਾਹ ਉੱਗ ਪਿਆ, ਝੜੀ ਜੜੀ ਬੂਟੀਆਂ ਪਾਉਣੀਆਂ, ਜਾਂ ਕੋਈ ਦੁਕਾਨਦਾਰ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਜਿਹੜੇ ਆਪਦੀ ਦੁਕਾਨ ਦਾ ਤਾਹਾਂ ਤੋਂ ਫਰੰਟ ਦਿਖਾਉਣ ਦੇ ਚੱਕਰ 'ਚ ਸਾਰਾ ਦਰਖਤ ਖਰਾਬ ਕਰ ਦਿੰਦੇ ਆ, ਮਚਾ ਦਿੰਦੇ ਆ, ਵੱਢ ਦਿੰਦੇ ਆ, ਤਾਂ ਕਿਰਪਾ ਕਰਕੇ ਇੱਦਾਂ ਨਾ ਕਰਿਆ ਕਰੋ, ਕਿਉਂਕਿ ਜੇ ਰੁੱਖ ਹੈਗੇ ਆ ਤਾਂ ਜ਼ਿੰਦਗੀ ਹੈਗੀ ਹੈ, ਜੇ ਜ਼ਿੰਦਗੀ ਹੈਗੀ ਹੈ ਤਾਂ ਦੁਕਾਨਦਾਰੀ ਵੀ ਹੈਗੀ ਹੈ। ਤਾਂ ਸੋ ਦਰਖਤ ਬਚਾਓ, ਰੁੱਖ ਬਚਾਓ, ਜੀਵਨ ਬਚਾਓ।
ਗੁਰਵਿੰਦਰ ਜੀ, ਇੱਕ ਸਵਾਲ ਹੋਰ ਹੈ, ਜਿਹੜੇ ਅੱਜ ਕੱਲ੍ਹ ਲੋਕ ਆਮ ਨੇ ਵੀ ਆਪਦੀ ਜਿਹੜੀ ਹੈ, ਜੇ ਆਪਾਂ ਕਰੀਏ ਆਪਦੇ ਬਾਰ ਦੀ ਬੂਟੇ ਲੱਗਣ ਦਿੰਦੇ ਵੀ ਸਾਡੀ ਕੋਠੀ ਦੀ ਸ਼ਾਨ ਖਰਾਬ ਹੁੰਦੀ ਹੈ, ਲੇਕਿਨ ਆਪ ਜਦੋਂ ਵੀ ਆਪਦਾ ਵਹੀਕਲ ਹੈ ਉਹ ਵੀ ਹੋਰ ਕਿਸੇ ਦੇ ਲਾ ਕੇ ਬਾਹਰ ਪੜੋਸੀ ਦੇ, ਉਹ ਕੀ ਕਹਿਣਾ?
ਬਿਲਕੁਲ ਸਰ, ਦੇਖੋ ਅਸੀਂ ਜੇ ਧੁੱਪ ਜ਼ਿਆਦਾ, ਕਿੰਨੀ ਗਰਮੀ, 45 ਡਿਗਰੀ ਟੈਂਪਰੇਚਰ ਆ, ਉਦੋਂ ਤਾਂ ਅਸੀਂ ਕਿਸੇ ਦੇ ਦਰਖਤ ਦੀ ਛਾਂ ਭਾਲਦੇ ਹਾਂ। ਸਾਨੂੰ ਲੱਗਦਾ ਵੀ ਸਾਡਾ ਮੋਟਰਸਾਈਕਲ, ਸਾਡੀ ਕਾਰ ਹੈ ਜਿਹੜੀ, ਉਹ ਧੁੱਪੇ ਨਾ ਮੱਚੇ, ਅਸੀਂ ਕਿਸੇ ਦਰਖਤ ਦੀ ਓਟ ਲੱਭਦੇ ਹਾਂ। ਪਰੰਤੂ ਜਦੋਂ ਅਸੀਂ ਲਾਵਾਂਗੇ ਨਹੀਂ ਤਾਂ ਸਾਨੂੰ ਛਾਂ ਕਿੱਥੋਂ ਮਿਲੂਗੀ?
ਛਾਂ ਨਹੀਂ ਮਿਲੂਗੀ, ਆਕਸੀਜਨ ਨਹੀਂ ਮਿਲੂਗੀ, ਹੋਰ ਜਿਹੜੇ ਫੁੱਲ ਹੈ, ਵਾਤਾਵਰਨ ਹੈ, ਅੱਖਾਂ ਨੂੰ ਸੋਹਣਾ ਲੱਗਦਾ ਹਰਿਆਲੀ, ਨਹੀਂ ਤਾਂ ਧਰਤੀ ਬੰਜਰ ਲੱਗੂਗੀ। ਸੁਹੱਪਣ ਜਿਹੜਾ ਧਰਤੀ ਦਾ ਉਹ ਰੁੱਖਾਂ ਨਾਲ ਹੈ। ਸੋ ਆਪਦੇ ਬਾਰ 'ਚ ਸ਼ੁਰੂਆਤ ਕਰੋ ਵੀ ਇੱਕ ਬੂਟਾ ਜ਼ਰੂਰ ਲਾਓ। ਮੈਂ ਤਾਂ ਇਹ ਕਹਿਣਾ ਸਰਕਾਰ ਨੂੰ ਵੀ ਹਰ ਦੁਕਾਨ ਨੂੰ ਲਾਇਸੈਂਸ ਜਦੋਂ ਦੇਣਾ ਗਾ, ਕੋਈ ਵੀ ਦੁਕਾਨ ਦਾ ਲਾਇਸੈਂਸ ਤੇ ਕੋਈ ਵੀ ਘਰ ਵਾਸਤੇ ਜਦੋਂ ਨਕਸ਼ਾ ਪਾਸ ਕਰਨਾ ਤਾਂ ਇੱਕ ਵਧੀਆ ਰੁੱਖ, ਚਾਹੇ ਰੁੱਖਾਂ ਦੇ ਨਾਮ ਰੱਖੇ ਜਾਣ, ਜਿਹੜੇ ਜਿਵੇਂ ਪ੍ਰਜਾਤੀਆਂ ਹੈਗੀਆਂ, ਨਿੰਮ ਲਾ ਲਓ, ਕੋਈ ਰਹੂੜਾ ਲਾ ਲਓ, ਕੋਈ ਸੁਖਚੈਨ ਲਾ ਲਓ, ਬਰਕੈਨ ਲਾ ਲਓ, ਕੋਈ ਉੱਦਾਂ ਦੇ ਰੁੱਖ ਲਗਾਉਣੇ ਚਾਹੀਦੇ ਆ।
ਕੋਠੀ ਦੀ ਸ਼ਾਨ ਨਹੀਂ ਫਿਰ ਉਹਦੇ ਨਾਲ ਜੇ ਆਪਾਂ ਕਿ ਦਰਖਤ ਲਾ ਤਾਂ ਖਰਾਬ ਹੋ ਜਾਂਦੀ ਹੈ।
ਨਹੀਂ ਨਹੀਂ, ਹਰਿਆਲੀ ਨਾਲ ਛਾਂ ਬਣਦੀ ਆ। ਊਂ ਤਾਂ ਅਸੀਂ ਰੰਗ ਕਰਾਉਣੇ ਆ, ਫਿਰ ਆਪਾਂ ਸੀਮੈਂਟ ਕਿਉਂ ਨਹੀਂ ਰੱਖ ਲੈਂਦੇ? ਇਕੱਲਾ ਸੀਮੈਂਟਡ ਰੱਖ ਲਾਂਗੇ ਘਰ, ਅਸੀਂ ਰੰਗ ਕਿਉਂ ਕਰਾਉਣੇ ਆ? ਕਿ ਸਾਨੂੰ ਸੋਹਣਾ ਲੱਗਦਾ ਕਲਰ, ਤੇ ਇਹਦੇ ਵਰਗਾ ਕਲਰ ਤਾਂ ਕਿਸੇ ਦਾ ਵੀ ਹੈ ਨਹੀਂ ਗਾ ਧਰਤੀ ਦਾ। ਜਦੋਂ ਬੰਦਾ ਮਰਦਾ ਹੈ ਤਾਂ ਇੱਕ ਗੱਡਾ ਲੱਕੜਾਂ ਦਾ ਨਾਲ ਲੈ ਕੇ ਫੇਰ ਮਰਦਾ, ਫੇਰ ਫੂਕਿਆ ਜਾਂਦਾ। ਤੇ ਇੱਕ ਆਪਦੇ ਲਈ ਤਾਂ ਰੁੱਖ ਲਾਉਣਾ ਹਰ ਇੱਕ ਬੰਦੇ ਦਾ ਫਰਜ਼ ਬਣਦਾ ਨਾ।
ਬਿਲਕੁਲ ਜੀ, ਰੁੱਖਾਂ ਦੇ ਰਖਵਾਲੀ ਟੀਮ ਪਹੁੰਚੀ ਹੈ ਤੇ ਇਹਨਾਂ ਵੱਲੋਂ ਇਹ ਦਰਖਤਾਂ ਦੀ ਕਾਂਟ ਛਾਂਟ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਵਕੀਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਆਏ ਹੋ ਇੱਥੇ ਅੱਜ?
ਸਾਡੀ ਤਾਂ ਇਹੀ ਗੁਜ਼ਾਰਿਸ਼ ਹੈ ਜੀ ਵੀ ਜਿਹੜੇ ਰੁੱਖ ਹੈ ਇਹਨਾਂ ਦੀ ਸੇਵਾ ਸੰਭਾਲ ਬਹੁਤ ਜ਼ਰੂਰੀ ਹੈ। ਰੁੱਖ ਬਹੁਤ ਲੱਗੇ ਆਪਣੇ, ਔਰ ਹੋਰ ਜਿੱਥੇ ਜਗ੍ਹਾ ਤੁਹਾਨੂੰ ਜਗ੍ਹਾ ਮਿਲਦੀ ਹੈ ਲਾਓ, ਪਰ ਇਹਨਾਂ ਦੀ ਰਾਖੀ ਬਹੁਤ ਜ਼ਰੂਰੀ ਹੈ। ਆਹ ਦੇਖੋ ਹੁਣ ਤੁਸੀਂ, ਜੇ ਇਹਨਾਂ ਦੀ ਕਾਂਟ ਛਾਂਟ ਨਾ ਹੋਵੇ ਤਾਂ ਇਹ ਤਾਂ ਜੰਗਲ ਦਾ ਰੂਪ ਧਾਰਨ ਕਰ ਜਾਣਗੇ। ਇਹਨਾਂ ਨੂੰ ਵਧਣ ਫੁੱਲਣ ਲਈ, ਇਹਨਾਂ ਦੀ ਸੁੰਦਰਤਾ ਲਈ ਇਹਨਾਂ ਦੀ ਸੇਵਾ ਸੰਭਾਲ ਬਹੁਤ ਜ਼ਰੂਰੀ ਹੈ।
ਕਾਂਟ ਛਾਂਟ ਜ਼ਰੂਰੀ ਹੈ ਜੇ ਗੱਲ ਕਰੀਏ ਤਾਂ।
ਹਾਂਜੀ ਹਾਂਜੀ।
ਬਿਲਕੁਲ ਜੀ, ਸਾਡੇ ਨਾਲ ਗਾਂਧੀ ਵੀਰ ਜੀ ਨੇ। ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਆਏ ਹੋ, ਜੇ ਇੱਥੇ ਦੇਖੀ ਜਿਹੜੀ ਹੈਗੀ ਆ ਮਤਲਬ ਕਿ ਬੁਰਾ ਹਾਲ ਸੀ ਆ, ਕਾਂਟ ਛਾਂਟ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ।
ਬਾਈ ਜੀ, ਇੱਧਰ ਮੈਨੂੰ ਲੱਗਦਾ ਸ਼ਾਇਦ ਕਿਸੇ ਦਾ ਧਿਆਨ ਹੀ ਨਹੀਂ ਪਿਆ। ਬਹੁਤ ਬੁਰਾ ਹਾਲ ਸੀਗਾ, ਇਹ ਸੁਖਚੈਨ ਹੈ ਤੇ ਬਹੁਤ ਬੁਰਾ ਹਾਲ ਸੀਗਾ। ਇਹਨੂੰ ਹੁਣ ਵਧਣ ਦੇ ਵਿੱਚ ਵੀ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਸੀਗੀ। ਇਹਦੀ ਹੁਣ ਕਟਿੰਗ ਅਸੀਂ ਬਹੁਤ ਵਧੀਆ ਕਟਿੰਗ ਕਰਾਂਗੇ ਤਰੀਕੇ ਨਾਲ, ਇਹ ਬਹੁਤ ਵਧੀਆ ਵਧੂਗਾ। ਤੇ ਮੈਂ ਤਾਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਭੈਣਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਵੱਧ ਤੋਂ ਵੱਧ ਦਰਖਤ ਲਾਓ। ਜਿਹਦੇ ਕੋਲੇ ਜਿੰਨਾ ਵੀ ਥਾਂ ਹੈ ਦਰਖਤ ਲਾਉਣ ਜੋਗਰਾ, ਜ਼ਰੂਰ ਇੱਕ ਇੱਕ ਦਰਖਤ ਜ਼ਰੂਰ ਲਾਓ ਹਰ ਕੋਈ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਸੌਖਾ ਸਾਹ ਲੈ ਸਕੀਏ। ਆਪਣੇ ਮਾਂ ਪਿਓ, ਆਪਣੇ ਬੱਚੇ, ਭੈਣ ਭਾਈ ਕੋਈ ਵੀ ਹੈ ਨਾ, ਸੌਖਾ ਸਾਹ ਲੈ ਸਕੇ।
ਪਿਛਲੇ ਸਮੇਂ ਜਿਹੜੀ ਹਾਲਾਤ ਬਣੇ ਸੀ, ਜੇ ਆਪਾਂ ਗੱਲ ਕਰੀਏ ਆਕਸੀਜਨ ਦੀ, ਤਾਂ ਇਹਨਾਂ ਕਰਕੇ ਹੀ ਬਣੇ ਸੀ ਵੀ ਆਪਣੇ ਕੋਲ ਜੇ ਹੈ ਨਹੀਂ ਸੀ ਦਰਖਤ ਜਾਂ ਜ਼ਿਆਦਾ ਕਟਿੰਗ ਹੋ ਗਈ ਸੀਗੀ।
ਹਾਂਜੀ ਹਾਂ, ਇਹਨਾਂ ਕਰਕੇ ਹੋਇਆ ਸੀਗਾ। ਹੁਣ ਸਾਨੂੰ ਰੋਜ਼ ਮੈਨੂੰ ਫੋਨ ਆਉਂਦੇ ਆ, ਕਿਤੇ ਕਿਸੇ ਪਿੰਡੋਂ ਆਉਂਦਾ ਵੀ ਅਸੀਂ ਬਾਈ ਅੱਜ ਇੱਥੇ ਇੰਨੇ ਦਰਖਤ ਲਾਏ, ਇੰਨੇ ਦਰਖਤ ਲਾਏ। ਸਾਨੂੰ ਬੁਲਾਇਆ ਵੀ ਜਾਂਦਾ, ਅਸੀਂ ਜਾਂਦੇ ਵੀ ਹਾਂ। ਅਸੀਂ ਕੱਲ੍ਹ ਨੂੰ ਵੀ ਇੱਕ ਪਿੰਡ ਜਾਣਾ, ਉੱਥੇ ਅਸੀਂ 200 ਬੂਟਾ ਲਾਉਣਾ ਗਾ ਕੱਲ੍ਹ ਨੂੰ ਵੀ।
ਬਿਲਕੁਲ ਜੀ, ਦੇਖ ਲਓ ਤਸਵੀਰਾਂ ਦੇ ਵਿੱਚ ਅੱਜ ਨਾ ਇਹਨਾਂ ਦਰਖਤਾਂ ਦੀ ਕਾਂਟ ਛਾਂਟ ਜਿਹੜੀ ਮੈਂ ਇੱਥੇ ਗੁਰਵਿੰਦਰ ਵੀਰ ਨੂੰ ਅਪੀਲ ਕੀਤੀ ਸੀ ਵੀ ਸਾਡੇ ਕੋਲੇ ਜਿਹੜੇ ਜਿਹੜੇ ਇਹਨਾਂ ਕੋਲੇ ਸੰਦ ਹੁੰਦੇ ਨੇ ਉਹ ਸਾਡੇ ਕੋਲੇ ਨਹੀਂ ਹੈ, ਤੇ ਕਿਉਂਕਿ ਇਹ ਸਾਰਾ ਕੁਝ ਇਹਨਾਂ ਦੇ ਨਾਲ ਹੀ ਹੋਣਾ ਹੈ। ਤੇ ਫਿਰ ਇਹਨਾਂ ਨੇ ਅੱਜ ਸਾਡੀ ਜਿਹੜੀ ਅਪੀਲ ਆ ਉਹ ਸੁਣੀ ਹੈ ਤੇ ਸੁਣਨ ਤੋਂ ਬਾਅਦ ਅੱਜ ਇਹਨਾਂ ਦਰਖਤਾਂ ਦੀ ਕਾਂਟ ਛਾਂਟ ਜਿਹੜੀ ਹਰਬੰਸ ਨਗਰ ਵਿਖੇ ਆਏ ਨੇ ਤੇ ਉਹਨਾਂ ਵੱਲੋਂ ਜਿਹੜੀ ਹੈ ਉਹ ਆਪਣਾ ਕੀਤੀ ਜਾ ਰਹੀ ਹੈ।